ਜਦੋਂ ਦੁਨੀਆ ਦੇ ਸਭ ਤੋਂ ਅਮੀਰ ਇਨਸਾਨਾਂ ਦੀ ਗੱਲ ਕੀਤੀ ਜਾਂਦੀ ਹੈ ਤੇ ਦੁਨੀਆ ਦੇ ਸੁਪਰ ਅਮੀਰ ਹੁਣ ਆਪਣੇ ਸਥਾਨ ਬਦਲ ਰਹੇ ਨੇ ਤੇ ਉਹਨਾਂ ਦਾ ਨਵਾਂ ਪਤਾ ਹੁਣ ਦੁਬਈ ਬਣ ਗਿਆ। ਦੁਨੀਆ ਦੇ ਸੁਪਰ ਅਮੀਰ ਹੁਣ ਆਪਣੇ ਸਥਾਨ ਬਦਲ ਰਹੇ ਨੇ ਤੇ ਉਹਨਾਂ ਦਾ ਪਤਾ ਜੋ ਹੈ ਉਹ ਹੁਣ ਦੁਬਈ ਹੈ। ਤੇ ਜਦੋਂ ਅਸੀਂ ਸੂਚੀ ਦੀ ਗੱਲ ਕਰਦੇ ਹਾਂ ਤੇ ਇਸ ਸੂਚੀ ਦੇ ਵਿੱਚ ਇੱਕ ਹੋਰ ਪ੍ਰਮੁੱਖ ਨਾਮ ਸ਼ਾਮਲ ਹੋ ਗਿਆ ਹੈ। ਜੀ ਬਿਲਕੁਲ, ਭਾਰਤੀ ਮੂਲ ਦੇ ਬ੍ਰਿਟਿਸ਼ ਅਰਬਪਤੀ ਲਕਸ਼ਮੀ ਮਿੱਤਲ ਦਾ ਨਾਮ ਇਸ ਦੇ ਵਿੱਚ ਸ਼ਾਮਲ ਹੋ ਗਿਆ ਹੈ। ਜਦੋਂ ਅਸੀਂ ਗੱਲ ਕਰਦੇ ਹਾਂ ਦੁਨੀਆ ਦੀ ਦੂਜੀ ਸਭ ਤੋਂ ਵੱਡੀ ਸਟੀਲ ਕੰਪਨੀ ਦੀ, ਆਰਸੇਲਰ ਮਿੱਤਲ ਦੇ ਮਾਲਕ ਮਿੱਤਲ ਹੁਣ ਬ੍ਰਿਟੇਨ ਛੱਡ ਕੇ ਦੁਬਈ ਦੇ ਵਿੱਚ ਵਸਣ ਦੀ ਤਿਆਰੀ ਕਰ ਰਹੇ ਨੇ। ਇਸ ਅਚਾਨਕ ਬਦਲਾਅ ਦਾ ਸਿੱਧਾ ਸਿੱਧਾ ਕਾਰਨ ਹੈ ਕਿ ਬ੍ਰਿਟੇਨ ਦੇ ਵਿੱਚ ਇੱਕ ਨਵੀਂ ਨੀਤੀ ਲਾਗੂ ਕੀਤੀ ਜਾ ਰਹੀ ਹੈ। ਬ੍ਰਿਟੇਨ ਦੇ ਵਿੱਚ ਨਵੀਂ ਬ੍ਰਿਟਿਸ਼ ਲੇਬਰ ਪਾਰਟੀ ਸਰਕਾਰ ਸੁਪਰ ਅਮੀਰਾਂ ਤੇ ਜਾਇਦਾਦ ਟੈਕਸ ਵਧਾਉਣ ਦੀ ਯੋਜਨਾ ਬਣਾ ਰਹੀ ਹੈ। ਇਸ ਦਾ ਉਦੇਸ਼ ਡਿੱਗਦੀ ਅਰਥ ਵਿਵਸਥਾ ਨੂੰ ਹੱਲ ਕਰਨਾ ਅਤੇ ਉੱਚ ਨੈਟ ਵਰਥ ਵਾਲੇ ਵਿਅਕਤੀਆਂ ਤੋਂ ਲਗਭਗ 20 ਬਿਲੀਅਨ ਪੌਂਡ ਇਕੱਠਾ ਕਰਨਾ ਹੈ। ਇਸ ਤੋਂ ਇਲਾਵਾ ਸਰਕਾਰ ਨੇ ਪੂੰਜੀ ਲਾਭ ਟੈਕਸ ਨੂੰ 10% ਤੋਂ ਵਧਾ ਕੇ 14% ਕਰ ਦਿੱਤਾ ਹੈ, ਜਿਸ ਦੀ ਯੋਜਨਾ 2026 ਤੱਕ ਇਸ ਨੂੰ 18% ਕਰਨ ਦੀ ਹੈ। ਇਹਨਾਂ ਵਧੇ ਹੋਏ ਟੈਕਸਾਂ ਤੋਂ ਇਲਾਵਾ ਯੂਕੇ ਦੇ ਵਿੱਚ ਵਿਰਾਸਤ ਟੈਕਸ 40% ਤੱਕ ਉੱਚਾ ਹੈ, ਜੋ ਕਿ ਅਮੀਰਾਂ ਦੇ ਲਈ ਇੱਕ ਬਹੁਤ ਹੀ ਵੱਡੀ ਚਿੰਤਾ ਦਾ ਵਿਸ਼ਾ ਬਣ ਗਿਆ ਹੈ। ਅਜਿਹੀਆਂ ਨੀਤੀਆਂ ਨੇ ਬਹੁਤ ਸਾਰੇ ਵੱਡੇ ਕਾਰੋਬਾਰਾਂ ਨੂੰ ਹੁਣ ਯੂਕੇ ਛੱਡਣ ਲਈ ਮਜਬੂਰ ਕਰ ਦਿੱਤਾ ਹੈ। ਸੋ ਜਦੋਂ ਟੈਕਸ ਮੁਕਤ ਜੀਵਨ ਸ਼ੈਲੀ ਦੀ ਗੱਲ ਕੀਤੀ ਜਾਂਦੀ ਹੈ ਤੇ ਟੈਕਸ ਮੁਕਤ ਜੀਵਨ ਸ਼ੈਲੀ ਯੂਕੇ ਛੱਡਣ ਦਾ ਕਾਰਨ ਸਿਰਫ ਟੈਕਸ ਹੀ ਨਹੀਂ ਹੈ, ਸਗੋਂ ਦੁਬਈ ਦੀ ਖਿੱਚ ਦਾ ਕੇਂਦਰ ਵੀ ਹੈ। ਦੁਬਈ ਅਤੇ ਹੋਰ ਖਾੜੀ ਦੇਸ਼ ਜਿਵੇਂ ਕਿ UAE ਅਤੇ ਕਤਰ ਆਦਿ ਨਿੱਜੀ ਆਮਦਨ ਤੇ ਕੋਈ ਟੈਕਸ ਨਹੀਂ ਲਗਾਉਂਦੇ। ਇਹ ਦੇਸ਼ ਵੱਡੇ ਤੇਲ ਅਤੇ ਗੈਸ ਭੰਡਾਰਾਂ ਤੋਂ ਹੋਣ ਵਾਲੇ ਮਾਲੀਏ ਤੇ ਨਿਰਭਰ ਕਰਦੇ ਨੇ, ਨਾਗਰਿਕਾਂ ਦੀਆਂ ਤਨਖਾਹਾਂ ਤੇ ਟੈਕਸ ਲਗਾਉਣ ਦੀ ਜ਼ਰੂਰਤ ਨੂੰ ਖਤਮ ਕਰ ਦਿੰਦੇ ਨੇ। ਸੋ ਜਦੋਂ ਇੱਥੇ ਅਸੀਂ ਗੱਲ ਕਰਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਹਨਾਂ ਦੇਸ਼ਾਂ ਨੂੰ ਵਿਦੇਸ਼ੀ ਨਿਵੇਸ਼ਕਾਂ ਅਤੇ ਉੱਚ ਨੈਟ ਵਰਥ ਵਾਲੇ ਵਿਅਕਤੀਆਂ ਲਈ ਆਕਰਸ਼ਕ ਦਾ ਕੇਂਦਰ ਬਣਾ ਦਿੱਤਾ ਹੈ। ਯੂਕੇ ਨੇ ਹਾਲ ਹੀ ਵਿੱਚ ਆਪਣੀ ਗੈਰ ਨਿਵਾਸ ਸਥਿਤੀ ਨੂੰ ਖਤਮ ਕਰ ਦਿੱਤਾ ਹੈ, ਜਿਸ ਦੇ ਵਿੱਚ ਅਮੀਰ ਵਿਦੇਸ਼ੀਆਂ ਨੂੰ ਸਿਰਫ ਤੇ ਸਿਰਫ ਯੂਕੇ ਦੇ ਵਿੱਚ ਆਪਣੀ ਆਮਦਨ ਤੇ ਟੈਕਸ ਅਦਾ ਕਰਨ ਦੀ ਲੋੜ ਸੀ। ਇਸ ਛੋਟ ਨੂੰ ਹਟਾਏ ਜਾਣ ਨਾਲ ਯੂਕੇ ਉੱਚ ਨੈਟ ਵਰਥ ਵਾਲੇ ਵਿਅਕਤੀਆਂ ਲਈ ਘੱਟ ਆਕਰਸ਼ਕ ਹੋ ਗਿਆ ਹੈ। ਨਤੀਜੇ ਵਜੋਂ ਕਈ ਪ੍ਰਮੁੱਖ ਕਾਰੋਬਾਰੀ, ਜਿਨ੍ਹਾਂ ਦੇ ਵਿੱਚ ਰਿਵੋਲਟ ਦੇ ਸਹਿ ਸੰਸਥਾਪਕ ਨਿਕ ਸਟੋਰੰਸਕੀ ਅਤੇ ਭਾਰਤੀ ਮੂਲ ਦੇ ਹਰਮਨ ਨਰੂਲਾ ਸ਼ਾਮਲ ਨੇ, ਉਹ ਪਹਿਲਾਂ ਹੀ ਯੂਕੇ ਛੱਡ ਕੇ ਦੁਬਈ ਚਲੇ ਗਏ ਹਨ। ਸੋ ਇੱਥੇ ਦੱਸਣਯੋਗ ਹੈ ਕਿ ਦੁਬਈ ਦੇ ਵਿੱਚ ਬੇਸ਼ੱਕ ਟੈਕਸ ਮੁਕਤ ਜੀਵਨ ਸ਼ੈਲੀ ਹੈ, ਪਰ ਉਹ ਮਹਿੰਗੀ ਹੈ। ਜੀ ਬਿਲਕੁਲ, ਜੀਵਨ ਸ਼ੈਲੀ ਜਿਹੜੀ ਦੁਬਈ ਦੇ ਵਿੱਚ ਹੈ ਉਹ ਟੈਕਸ ਮੁਕਤ ਹੈ, ਕਿਉਂਕਿ ਇਹ ਇੱਕ ਟੈਕਸ ਮੁਕਤ ਦੇਸ਼ ਹੈ। ਉੱਥੋਂ ਦੀ ਜੀਵਨ ਸ਼ੈਲੀ ਜਿਹੜੀ ਹੈ ਉਹ ਪਰ ਮਹਿੰਗੀ ਹੈ, ਜਦੋਂ ਕਿ ਦੁਬਈ ਵਰਗੇ ਸ਼ਹਿਰ ਦੇ ਵਿੱਚ ਇੱਕ 1 BHK flat ਦੀ ਕੀਮਤ 40,000 ਤੋਂ 70,000 ਪ੍ਰਤੀ ਮਹੀਨਾ ਹੈ। ਦੁਬਈ ਦੇ ਵਿੱਚ ਕਿਰਾਇਆ 1.5 ਲੱਖ ਤੋਂ 3 ਲੱਖ ਤੱਕ ਹੋ ਸਕਦਾ ਹੈ। ਇਸ ਤੋਂ ਇਲਾਵਾ ਰੋਜ਼ਾਨਾ ਦੀਆਂ ਚੀਜ਼ਾਂ ਦੀ ਕੀਮਤ ਵੀ ਬਹੁਤ ਹੀ ਜ਼ਿਆਦਾ ਹੈ। ਦੁੱਧ ਦੀ ਕੀਮਤ 120 ਰੁਪਏ ਪ੍ਰਤੀ ਲੀਟਰ ਅਤੇ ਇੱਕ ਮਹੀਨਾਵਾਰ ਮੈਟਰੋ ਪਾਸ ਦੀ ਕੀਮਤ ਜਿਹੜੀ 8500 ਤੱਕ ਹੈ। ਇਹ ਸਪਸ਼ਟ ਤੌਰ ਤੇ ਦਰਸਾਉਂਦਾ ਹੈ ਕਿ ਟੈਕਸ ਬਚਤ ਅਕਸਰ ਮਹਿੰਗੇ ਜੀਵਨ ਤੇ ਖਰਚ ਕੀਤੀ ਜਾਂਦੀ ਹੈ। ਦੁਬਈ ਦੇ ਵਿੱਚ ਨੌਕਰੀ ਦੀ ਸੁਰੱਖਿਆ ਵੀ ਇੱਕ ਵੱਡਾ ਮੁੱਦਾ ਹੈ। ਇੱਥੇ ਕਿਰਤ ਕਾਨੂੰਨ ਭਾਰਤ ਵਾਂਗ ਸਖਤ ਨਹੀਂ ਹੈ। ਨੌਕਰੀ ਛੁੱਟਣ ਤੇ ਵੀਜ਼ਾ ਖਤਮ ਹੋ ਜਾਂਦਾ ਹੈ ਤੇ ਕਰਮਚਾਰੀਆਂ ਦੇ ਕੋਲ ਨਵੀਂ ਨੌਕਰੀ ਲੱਭਣ ਦੇ ਲਈ ਸਿਰਫ ਤੇ ਸਿਰਫ 30 ਤੋਂ 60 ਦਿਨ ਹੁੰਦੇ ਨੇ। ਬਹੁਤ ਸਾਰੀਆਂ ਕੰਪਨੀਆਂ ਬਿਨਾਂ ਨੋਟਿਸ ਦੇ ਕਰਮਚਾਰੀਆਂ ਨੂੰ ਨੌਕਰੀ ਤੋਂ ਕੱਢ ਦਿੰਦੀਆਂ ਨੇ, ਜਿਸ ਨਾਲ ਕਰਮਚਾਰੀ ਕਾਨੂੰਨੀ ਸੁਰੱਖਿਆ ਤੋਂ ਵਾਂਝੇ ਰਹਿ ਜਾਂਦੇ ਨੇ। ਸੋ ਬਹੁਤ ਸਾਰੀਆਂ ਚਿੰਤਾਵਾਂ ਤੇ ਚੇਤਾਵਨੀਆਂ ਤੇ ਜ਼ਰੂਰ ਤੇ ਜ਼ਰੂਰ ਨੇ ਦੁਬਈ ਦੇ ਵਿੱਚ, ਲੇਕਿਨ ਟੈਕਸ ਮੁਕਤ ਰਾਜ ਹੋਣ ਕਾਰਨ ਸੁਪਰ ਅਮੀਰ ਇਨਸਾਨਾਂ ਦੇ ਲਈ ਹੁਣ ਯੂਕੇ ਤੋਂ ਬਾਅਦ ਦੁਬਈ ਜਿਹੜਾ ਹੈ ਉਹ ਇੱਕ ਆਕਰਸ਼ਣ ਦਾ ਕੇਂਦਰ ਬਣਿਆ ਹੋਇਆ ਹੈ।